ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mehak Boutique and Homemade Videos channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ।
ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਵੈਲਵਟ ਕੋਟਰੇਜ ਦੇ ਸੂਟ, ਜਿਨ੍ਹਾਂ ਵਿੱਚ ਬਿਲਕੁਲ ਵੀ ਠੰਡ ਨਹੀਂ ਲੱਗਦੀ ਗੀ। ਇਹ ਬਹੁਤ ਗਰਮ ਸੂਟ ਨੇ ਜੀ, ਪੂਰੀ ਸਰਦੀ ਠੰਡ ਨਹੀਂ ਲੱਗੂਗੀ ਜੀ ਤੁਹਾਨੂੰ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇਹਨਾਂ ਵਿੱਚ ਬਹੁਤ ਸਾਰੇ ਕਲਰ। ਚਲੋ ਜੀ ਦੇਖੋ।
ਤੇ ਅੱਜ ਜਿਹੜੀ ਆਪਾਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ, ਇਹਨਾਂ ਤੇ ਬੂਰ ਬਿਲਕੁਲ ਵੀ ਨਹੀਂ ਆਉਂਦਾ ਹੈਗਾ। ਤੇ ਆਹ ਦੇਖੋ ਜੀ, ਇਹ ਆਪਣਾ ਆ ਗਿਆ ਜੀ ਸਕਾਈ ਬਲੂ ਕਲਰ, ਇਹਦੇ ਉੱਤੇ ਵੀ ਫਲਾਵਰ ਬਣੇ ਹੋਏ ਨੇ ਜੀ ਵਾਈਟ। ਤੇ ਇਹ ਆਪਣਾ ਆ ਗਿਆ ਜੀ ਗ੍ਰੇ ਦਾ ਕਲਰ, ਇਹਦੇ ਉੱਤੇ ਵੀ ਜਿਹੜੇ ਫਲਾਵਰ ਨੇ ਉਹ ਸਕਿਨ ਜੇ ਵਾਈਟ ਜੇ ਕਲਰ ਦੇ, ਪਿੰਕ ਜੇ ਕਲਰ ਦੇ ਫਲਾਵਰ ਨੇ ਜੀ। ਤੇ ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਤੇ ਇਹ ਆਪਣਾ ਕਲਰ ਆ ਗਿਆ ਜੀ, ਪਤਾ ਨਹੀਂ ਲੱਗ ਰਿਹਾ ਜੀ ਕਿਹੜਾ ਕਲਰ ਹੈਗਾ। ਇਹਦੇ ਵਿੱਚ ਕਾਫੀ ਕਲਰ ਨੇਗੇ ਜਿੰਨੇ ਡਿਜ਼ਾਈਨ ਬਣੇ ਹੋਏ ਨੇ ਜੀ। ਤੇ ਇਹਦੇ ਉੱਤੇ ਜਿਹੜੇ ਆਪਣੇ ਪੱਤੇ ਬਣੇ ਹੋਏ ਹੈਗੇ। ਤੇ ਹੁਣ ਆਪਣਾ ਕਲਰ ਆ ਗਿਆ ਜੀ ਸਕਾਈ ਬਲੂ ਜਿਹਾ ਕਲਰ, ਫਿੱਕਾ ਜਿਹਾ ਸਕਾਈ ਬਲੂ ਹੈਗਾ। ਤੇ ਇਹਦੇ ਵਿੱਚ ਵੀ ਸਕਿਨ ਤੇ ਪਿੰਕ ਫਲਾਵਰ ਬਣੇ ਹੋਏ ਨੇ ਜੀ, ਵਿੱਚ ਔਰੇਂਜ ਵੀ ਕਲਰ ਹੈਗਾ, ਵਿੱਚ ਥੋੜ੍ਹਾ ਜਿਹਾ ਹਰਾ ਹਰਾ, ਸਾਰੇ ਕਲਰ ਨੇ ਜੀ ਇਹਦੇ ਵਿੱਚ, ਥੋੜ੍ਹੇ ਥੋੜ੍ਹੇ ਕਲਰ ਨੇ ਇਹ। ਤੇ ਇਹ ਆਪਣਾ ਆ ਗਿਆ ਜੀ ਸਕਾਈ ਬਲੂ ਕਲਰ, ਇਹਦੇ ਵਿੱਚ ਵੀ ਵਾਈਟ ਵਾਈਟ ਫਲਾਵਰ ਬਣੇ ਹੋਏ ਨੇ ਜੀ। ਤੇ ਇਹ ਆਪਣਾ ਆ ਗਿਆ ਜੀ ਬਲੈਕ ਕਲਰ, ਇਹਦੇ ਉੱਤੇ ਵੀ ਪਿੰਕ ਤੇ ਜਾਮਣੀ ਤੇ ਯੈਲੋ ਕਲਰ ਦੇ ਤੇ ਸਕਾਈ ਬਲੂ ਕਲਰ ਦੇ ਫਲਾਵਰ ਬਣੇ ਹੋਏ ਨੇ ਜੀ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ, ਸੂਟ ਵੀ ਬਹੁਤ ਸੋਹਣਾ ਜੀ ਇਹ। ਤੇ ਹੁਣ ਆਪਣਾ ਆ ਗਿਆ ਜੀ ਮੋਰ ਪੰਖੀ ਕਲਰ, ਇਹਦੇ ਉੱਤੇ ਵੀ ਕਈ ਫਲਾਵਰ ਬਣੇ ਹੋਏ ਨੇ, ਕਾਫੀ ਕਲਰਾਂ ਦੇ ਫਲਾਵਰ ਨੇ ਜੀ ਇਹਦੇ ਉੱਤੇ, ਜਿਵੇਂ ਅਲੱਗ-ਅਲੱਗ ਕਲਰ ਹੋ ਗਏ। ਤੇ ਪੱਤੇ ਵੀ ਬਣੇ ਹੋਏ ਨੇ ਇਹਦੇ ਵਿੱਚ, ਇਹਦੇ ਬੇਲ ਜਿਹੀ ਬਣੀ ਹੋਈ ਹੈ। ਤੇ ਹੁਣ ਆਪਣਾ ਆ ਗਿਆ ਜੀ ਯੈਲੋ ਕਲਰ ਦਾ ਸੂਟ, ਜਿਹਦੇ ਉੱਤੇ ਵਾਈਟ ਕਲਰ ਦੇ ਫਲਾਵਰ ਬਣੇ ਹੋਏ ਨੇਗੇ, ਥੋੜ੍ਹਾ ਥੋੜ੍ਹਾ ਪਿੰਕ ਵੀ ਹੈ ਜੀ ਵਿੱਚ। ਇਹ ਬਹੁਤ ਸੋਹਣਾ ਕਲਰ ਹੈ ਜੀ। ਤੇ ਹੁਣ ਆਪਣਾ ਕਲਰ ਆ ਗਿਆ ਜੀ ਮੋਰ ਪੰਖੀ ਕਲਰ, ਇਹਦੇ ਉੱਤੇ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਜੀ ਫਲਾਵਰ, ਪਿੰਕ ਤੇ ਸਕਿਨ ਵਾਈਟ ਜੇ ਫਲਾਵਰ ਨੇ ਤੇ ਸਕਾਈ ਬਲੂ ਵੀ ਫਲਾਵਰ ਨੇ ਥੋੜ੍ਹੇ ਥੋੜ੍ਹੇ ਇਹਦੇ ਵਿੱਚ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਜੀ। ਤੇ ਹੁਣ ਆਪਣਾ ਕਲਰ ਆ ਗਿਆ ਜੀ ਸਕਾਈ ਬਲੂ ਜਿਹਾ ਕਲਰ ਹੈ ਜੀ, ਥੋੜ੍ਹਾ ਫਿੱਕਾ। ਇਹਦੇ ਵਿੱਚ ਵੀ ਜਿਹੜੇ ਪਿੰਕ ਵਾਈਟ ਸਕਿਨ ਜਿਹੇ ਫਲਾਵਰ ਬਣੇ ਹੋਏ ਨੇ ਜੀ।
ਤੇ ਹੁਣ ਆਪਣਾ ਆ ਗਿਆ ਜੀ ਬਲੈਕ ਜਿਹਾ ਕਲਰ, ਤੇ ਇਹਦੇ ਵਿੱਚ ਵੀ ਵਾਈਟ ਤੇ ਪਿੰਕ, ਔਰੇਂਜ ਫਲਾਵਰ ਬਣੇ ਹੋਏ ਨੇ ਜੀ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਛੇਤੀ ਛੇਤੀ ਆਪਣਾ ਆਰਡਰ ਬੁੱਕ ਕਰਵਾਓ। ਇਹ ਸੂਟ ਸਾਰੇ ਬਹੁਤ ਸੋਹਣੇ ਨੇ ਜੀ, ਸਰਦੀਆਂ ਵਾਲੇ ਸੂਟ ਨੇ ਜੀ, ਇਹਨਾਂ ਦੇ ਬੂਰ ਬਿਲਕੁਲ ਵੀ ਨਹੀਂ ਆਉਂਦਾ ਹੈਗਾ। ਤੇ ਹੁਣ ਆਪਣਾ ਆ ਗਿਆ ਜੀ ਕਲਰ, ਇਹ ਕਲਰ ਦਾ ਪਤਾ ਨਹੀਂ ਕਿਹੜਾ ਜੀ ਇਹ। ਤੇ ਹੁਣ ਆਪਣਾ ਆ ਗਿਆ ਜੀ ਕਲਰ ਮਹਿੰਦੀ ਰੰਗਾ, ਤੇ ਇਹਦੇ ਵਿੱਚ ਵੀ ਫਲਾਵਰ ਬਣੇ ਹੋਏ ਨੇ ਜੀ ਪਿੰਕ ਵਾਈਟ ਜੇ, ਡਾਰਕ ਪਿੰਕ, ਲਾਈਟ ਪਿੰਕ ਤੇ ਵਾਈਟ, ਸਕਾਈ ਬਲੂ, ਸਾਰੇ ਫਲਾਵਰ ਬਣੇ ਹੋਏ ਨੇ ਜੀ ਇਹਦੇ ਵਿੱਚ। ਤੇ ਹੁਣ ਆਪਣਾ ਆ ਗਿਆ ਜੀ ਜਾਮਣੀ ਕਲਰ, ਤੇ ਇਹਦੇ ਵਿੱਚ ਵੀ ਸਕਾਈ ਬਲੂ, ਗ੍ਰੇ, ਪਿੰਕ ਤੇ ਵਾਈਟ, ਥੋੜ੍ਹਾ ਜਿਹਾ ਲਾਈਟ ਪਿੰਕ, ਇਹਨਾਂ ਦੇ ਫਲਾਵਰ ਬਣੇ ਹੋਏ ਨੇ ਜੀ।
ਤੇ ਹੁਣ ਜੀ ਆਪਾਂ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਨਵੀਂ ਵੀਡੀਓ ਲੈ ਕੇ। ਇੱਥੇ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।